ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਤੇ ਅੱਜ ਦਾ ਵਲੌਗ ਬਹੁਤ ਹੀ ਖਾਸ ਹੈ ਕਿਉਂਕਿ ਸਵੇਰ ਤੋਂ ਹੀ ਮੁੰਡੇ ਪਾਰਕ ਵਿੱਚ ਲੱਗੇ ਹੋਏ ਨੇ ਜੀ ਰਹਿਣ ਬਸੇਰਿਆਂ ਤੇ। ਜਿਹੜੇ ਰਹਿਣ ਬਸੇਰੇ ਆਪਾਂ ਤੁਹਾਨੂੰ ਕਹਿੰਦੇ ਸੀਗੇ ਵੀ ਆਪਾਂ ਲਾ ਕੇ ਇੱਕ ਪਾਰਕ 'ਚ ਬਹੁਤ ਸੋਹਣੀ ਦਿੱਖ ਬਣ ਜੂਗੀ ਤੇ ਪੰਛੀਆਂ ਵਾਸਤੇ ਆਲ੍ਹਣੇ ਆਪਾਂ ਲਾ ਦਿੱਤੇ ਆ ਜੀ। ਆਜੋ ਦਿਖਾਉਣੇ ਆ ਤੁਹਾਨੂੰ। ਸ਼ਾਮਾਂ ਦਾ ਢਲਦਾ ਸੂਰਜ ਤੇ ਨਾਲੋਂ ਨਾਲ ਕੁਦਰਤ ਦੇ ਰੰਗ ਬਰੰਗੇ ਰੰਗ ਤੇ ਫੁੱਲ ਬੂਟੇ। ਪਾਰਕ ਵਿੱਚ ਆ ਤੇ ਮੁੰਡਿਆਂ ਨੇ ਜੀ ਸੁਬਾਹ ਅੱਜ ਸਾਡੇ ਬਾਈ ਮਿਸਤਰੀ ਦੀਪੂ ਕਲਸੀ ਤੇ ਭੋਲਾ ਸਿੰਘ ਜੀ, ਉਹਨਾਂ ਨੇ ਇਹ ਪੋਲ ਤੇ ਆਲ੍ਹਣੇ ਕਰਤੇ ਸੀਗੇ ਜੀ ਫਿੱਟ। ਦਿਖਾਉਣੇ ਆ ਤੁਹਾਨੂੰ, ਇਹ ਤਕਰੀਬਨ ਸੱਤਰ ਆਲ੍ਹਣੇ ਆਪਾਂ ਇਹ ਲਾਏ ਆ। ਜਿਹੜੇ ਆ ਵੱਡੇ ਮੋਰੇ ਵਾਲੇ ਆ, ਇਹਦੇ 'ਚ ਥੋੜ੍ਹੇ ਜਿਹੇ ਜਿਹੜੇ ਹੈਵੀ ਪੰਛੀ ਹੁੰਦੇ ਆ, ਤੋਤੇ ਹੋ ਗਏ ਜਾਂ ਹੋਰ, ਉਹ ਬੈਠਣਗੇ ਤੇ ਥੱਲੇ ਆਪਣੀਆਂ ਘੁੱਗੀਆਂ, ਗਟਾਰਾਂ ਤੇ ਚਿੜੀਆਂ, ਉਹਨਾਂ ਦੇ ਆਲ੍ਹਣੇ ਥੱਲੇ ਲਾਏ ਆ ਜੀ। ਇਹ ਹੁਣ ਪੋਲ ਨੂੰ ਫਿੱਟ ਕਰ ਰਹੇ ਸੀਗੇ ਤੇ ਕੈਮਰਿਆਂ ਦਾ ਪ੍ਰਬੰਧ ਵੀ ਪਾਰਕ ਵਿੱਚ ਪੂਰਾ ਤੇ ਬੱਚੇ ਉਧਰ ਖੇਡ ਰਹੇ ਨੇ ਤੇ ਐਕਸਰਸਾਈਜ਼ ਵੀ ਬੀਬੀਆਂ ਕਰ ਰਹੀਆਂ, ਬੱਚੇ ਆਪੋ ਆਪਣਾ ਇੰਜੋਏ ਕਰ ਰਹੇ ਆ, ਝੂਲਿਆਂ ਤੇ ਖੇਡ ਰਹੇ ਆ। ਤੇ ਆ ਜਿਹੜੀਆਂ ਜੀ ਇਹ ਤੇ ਫਲੱਡ ਲਾਈਟਾਂ, ਉੱਪਰ ਇਹਦੇ ਫਲੱਡ ਲਾਈਟਾਂ ਲੱਗ ਜਾਣਗੀਆਂ ਜੀ। ਸੈਂਸਰ ਸਿਸਟਮ ਕਰ ਦੇਣਾ, ਸੈਂਸਰ ਦੇ ਨਾਲ ਸਵੇਰ ਮਾਰਨਿੰਗ ਟਾਈਮ ਇਹ ਕੱਟ ਹੋ ਜਾ ਕਰਨਗੀਆਂ ਤੇ ਰਾਤ ਨੂੰ ਇਹ ਆਪਣੇ ਆਪ ਔਨ ਹੋ ਜਾ ਕਰਨਗੀਆਂ। ਇਹ ਸੈਂਸਰ ਸਿਸਟਮ ਲਾ ਦੇਣਾ ਤੇ ਪਾਰਕ ਹੈ ਜੋ ਦਿਨੋਂ ਦਿਨ ਜਿਵੇਂ ਜਿਵੇਂ ਮੁੰਡੇ ਹਿੰਮਤ ਮਾਰ ਰਹੇ ਆ, ਹੰਭਲਾ ਮਾਰ ਰਹੇ ਆ, ਉਵੇਂ ਉਵੇਂ ਨਵੀਂ ਦਿੱਖ ਬਣ ਰਹੀ ਹੈ ਤੇ ਮਿਹਨਤ ਰੰਗ ਲਿਆ ਰਹੀ ਹੈ। ਇਹ ਜਗ੍ਹਾ ਜਿਹੜੀ ਵੇਸਟ ਪਈ ਸੀ, ਇੱਕ ਵਾਧੂ ਥਾਂ, ਮੁੰਡਿਆਂ ਨੇ ਉੱਦਮ ਕੀਤਾ, ਪਿੰਡ ਦਿਆਂ ਨੇ, ਸਾਰੇ ਵੀਰਾਂ ਦੇ ਸਹਿਯੋਗ ਨਾਲ, ਨਗਰ ਦਾ ਬਹੁਤ ਸਹਿਯੋਗ ਮਿਲਿਆ ਜੀ ਸਾਨੂੰ, ਤੇ ਇਹ ਇੱਕ ਬਹੁਤ ਸੋਹਣੀ ਜਗ੍ਹਾ ਬਣ ਗਈ। ਤੇ ਇਧਰਲੇ ਪਾਸੇ ਆਪਾਂ ਥੋੜ੍ਹਾ ਜਿਹਾ ਉੱਚਾ ਕਰਕੇ ਇੱਥੇ ਘਾਹ ਨਵਾਂ ਲਾ ਦੇਣਾ, ਘਾਹ ਨਵਾਂ ਲੱਗ ਜਾਣਾ ਵਧੀਆ ਕੁਆਲਿਟੀ ਦਾ ਜੀ। ਤੇ ਬੂਟੇ ਕੁਛ ਹੋਰ ਲਿਆਵਾਂਗੇ, ਕੁਛ ਹੁਣ ਕਟਿੰਗ ਕਰਨ ਵਾਲੀ ਆ ਉਹ ਕਰ ਦਿਆਂਗੇ। ਤੇ ਇੱਧਰ ਦੇਖ ਲਓ ਤੁਸੀਂ, ਸ਼ਾਮ ਨੂੰ ਜਿਹੜਾ ਆਪਾਂ ਆਮ ਹੀ ਵੱਡੇ ਸ਼ਹਿਰਾਂ 'ਚ ਦੇਖਦੇ ਹਾਂ ਰਸ਼, ਉਹ ਆਪਣੇ ਪਿੰਡਾਂ 'ਚ ਵੀ ਹੋ ਸਕਦਾ ਤੇ ਪਿੰਡਾਂ 'ਚ ਵੀ ਆਪਾਂ ਆਪਦੇ ਪਿੰਡ ਨੂੰ ਸੋਹਣਾ ਬਣਾ ਸਕਦੇ ਹਾਂ। ਬੱਚੇ ਇੰਜੋਏ ਕਰਦਾ ਪੂਰੇ। ਜਿਹੜੇ ਬੱਚੇ ਤੇ ਜਾਂ ਸਾਡੇ ਪਰਿਵਾਰ ਟੀਵੀਆਂ ਮੂਹਰੇ ਜਾਂ ਮੋਬਾਈਲਾਂ ਤੇ ਬੈਠੇ ਸੀ, ਉਹ ਜਦੋਂ ਐਂ ਕੁਦਰਤ ਨਾਲ ਜੁੜਦੇ ਆ, ਫਿਰ ਮਨ ਨੂੰ ਵੀ ਬਹੁਤ ਸਕੂਨ ਮਿਲਦਾ।
ਕਿਉਂਕਿ ਮੋਬਾਈਲਾਂ ਤੋਂ ਵੀ ਖਹਿੜਾ ਛੁੱਟੂਗਾ ਬੱਚਿਆਂ ਦਾ, ਫਿਜ਼ੀਕਲ ਐਕਸਰਸਾਈਜ਼ ਕਰਨਗੇ, ਫਿੱਟ ਵੀ ਹੋਣਗੇ ਤੇ ਝੂਲਿਆਂ ਦਾ ਆਨੰਦ ਵੀ ਆਊਗਾ। ਤਕਰੀਬਨ ਸਾਰੇ ਨੌਜਵਾਨਾਂ ਦੀ ਸੱਤ ਸਾਲ ਦੀ ਮਿਹਨਤ ਤੇ ਰੰਗ ਲਿਆ ਰਹੀ ਹੈ। ਲਓ ਜੀ, ਨਾਲ ਨਾਲ ਸਾਡੇ ਵੀਰ ਜਦੋਂ ਪਾਰਕ ਵਿੱਚ ਹੋਈਏ ਤਾਂ ਬੱਚਿਆਂ ਨੂੰ ਸਮਝਾਉਂਦੇ ਵੀ ਰਹਿੰਦੇ ਆ। ਹਰਦੀਪ ਸਿੰਘ ਜੀ ਸਮਝਦੇ ਪਰ ਘੱਟ ਆ ਬੱਚੇ, ਕਿਉਂਕਿ ਸਾਨੂੰ ਇਹ ਵੀ ਡਰ ਹੈ ਨਾ ਸੱਟ ਨਾ ਖਾ ਲੈਣ। ਲਓ ਜੀ, ਬਣਦੀ ਹੈ ਕਿ ਨਹੀਂ ਗੱਲ? ਕਈ ਝੂਲਿਆਂ ਦਾ ਨਾ ਜੀ ਟਾਈਮ ਟਾਈਮ ਤੇ ਪੈ ਕੇ, ਕਿਉਂਕਿ ਬੱਚੇ ਸ਼ਰਾਰਤੀ ਵੀ ਹੁੰਦੇ ਆ ਤੇ ਟੁੱਟ ਵੀ ਜਾਂਦੇ ਆ, ਤੇ ਉਹਨਾਂ ਨੂੰ ਫਿਰ ਨਾਲੋਂ ਨਾਲ ਰਿਪੇਅਰ ਕਰਾ ਰਹੇ ਆ, ਕਿਉਂਕਿ ਜ਼ਿੰਮੇਵਾਰੀ ਫਿਰ ਸਮਝਣੀ ਪੈਂਦੀ ਹੈ ਕਿ ਮਿਹਨਤ ਨਾਲ ਇਹ ਚੀਜ਼ ਬਣਾਈ ਹੈ, ਤੇ ਜਦੋਂ ਆਪਦਾ ਬਾਗ ਫਿਰ ਉੱਜੜਦਾ ਦੇਖਿਆ ਨਹੀਂ ਜਾਂਦਾ ਤੇ ਨਾਲ ਦੀ ਨਾਲ ਫਿਰ ਉਹਦੀ ਰਿਪੇਅਰ ਕਰਾਉਣੀ ਪੈਂਦੀ ਹੈ, ਤੇ ਸਾਨੂੰ ਸੰਭਾਲਣੇ ਵੀ ਪੈਂਦੇ ਨੇ। ਤੇ ਸਹਿਯੋਗ ਜ਼ਰੂਰ ਕਰੋ, ਬੱਚਿਆਂ ਨੂੰ ਵੀ ਇਹੀ ਸਮਝਾਈਦਾ ਵੀ ਸਹਿਯੋਗ ਕਰਿਆ ਕਰੋ, ਇਹ ਚੀਜ਼ਾਂ ਤੁਹਾਡੇ ਵਾਸਤੇ ਹੀ ਹੈ, ਜੇ ਇਹਨੂੰ ਸੰਭਾਲ ਲਾਂਗੇ ਤਾਂ ਇਹ ਹੋਰ ਵੀ ਵਧੀਆ ਹੋ ਜਾਣਗੀਆਂ। ਲਓ ਜੀ, ਆਹ ਝੂਲੇ ਤੇ ਥੋੜ੍ਹੀਆਂ ਜਿਹੀਆਂ ਸਪੋਰਟਾਂ ਦੀ ਕਮੀ ਆ ਰਹੀ ਸੀ ਤੇ ਜੰਡੂ ਵਰਕ ਵਰਕਸ਼ਾਪ ਸਿੱਖ ਵਾਲਾ ਆਹ ਤੇ ਗਰਾਊਂਡ 'ਚ ਮਿੱਟੀ ਪੈ ਗਈ ਹੈ ਤੇ ਮਿੱਟੀ ਅੱਜ ਪੱਧਰ ਕਰਤੀ, ਤੇ ਇੱਧਰ ਮੁੰਡੇ ਕਬੱਡੀ ਦੀਆਂ ਤਿਆਰੀਆਂ। ਇਹ ਬਹੁਤ ਵਧੀਆ ਟੀਮ ਜਿਹੜੀ ਪੈਂਤੀ ਕਿਲੋ ਤੀਹ ਕਿਲੋ ਦੀ ਤਿਆਰ ਹੈ। ਇੱਧਰ ਵੀ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਨਹੀਂ ਲਾਈਟਾਂ ਦੋ ਜੀ, ਕਿਹੜੇ ਪਾਸੇ ਆ?
ਉਹਦੇ ਚ ਮੋਹਰੇ ਹੀ ਕਢਾਉਣ ਦੇ ਉਹ ਤੋਂ ਤਾਰ ਟਪਾਉਣ
ਮੈਂ ਤਾਂ ਆਖਿਆ ਸੀਗਾ।
ਵੈਲਡਿੰਗ ਨਾਲ।
ਲਓ ਜੀ, ਇੱਕ ਮੁਕੰਮਲ ਝਾਕਾ ਲਾਇਬ੍ਰੇਰੀ ਦੀ ਛੱਤ ਤੋਂ, ਤੇ ਤੁਸੀਂ ਦੇਖੋਗੇ ਇੱਥੋਂ ਕਿਆ ਸ਼ਾਨਦਾਰ ਵਿਊ ਬਣਦਾ।
ਉਧਰ ਪਹੁੰਚ ਗਏ ਹੈਗੇ,
ਮੈਂ ਕਹਿਣਾ ਬਾ ਕਮਾਲ।
ਗੁਆਂਢ ਚ ਪਹੁੰਚ ਗਏ ਹੈਗੇ ਆ। ਹੁਣ ਸ- ਕਹਿੰਦੇ ਕਿ ਸੱਦ ਕੇ ਲਿਆਉਣੇ ਸੀਗੇ। ਮੈਂ ਬੰਬ ਲੱਗਿਆ ਉਹ।
ਲਓ ਜੀ, ਕਿਆ ਖੂਬਸੂਰਤ ਨਜ਼ਾਰਾ ਹੈ, ਕਿਆ ਮਾਹੌਲ ਹੈ।
ਡਰਾਉਂਦੇ ਸੀ ਮੈਨੂੰ। ਮੈਂ ਕੋਈ ਗੱਲ ਨਹੀਂ, ਕੱਲ ਨੂੰ ਕੱਢ ਲੈਂਦੇ ਕੱਟਾ ਗੱਡੀ ਦੇ ਨਾਲ। ਹੂੰ ਕਹਿੰਦੇ ਠੀਕ ਹੈ। ਵੈਸੇ ਉਹਨੇ ਕਹਿ ਕਹਿੰਦਾ ਕੱਢ ਲਈ।
ਵਾਹ, ਚਲੋ ਜਾਣ ਦਿਓ, ਜਾਣ ਦਿਓ। ਪੋਲ ਵਿੱਚ ਦੀ ਟਪਾ ਰਹੇ ਆ ਤਾਰ ਤੇ ਜ਼ੋਰ ਲੱਗਿਆ ਪਿਆ, ਬੰਦੇ ਮੁੜਕ ਮੁੜਕ ਹੀ ਹੋ ਗਏ।
ਮੁੜ ਕਰ ਪਾਣੀ ਲਿਆ ਕੇ ਸੁੱਟ ਤੇ ਫੇਰ ਹੋਊਗਾ ਕੰਮ ਜੁਗਾੜ, ਐ ਤਾਂ ਨਹੀਂ ਹੋਇਆ।
ਗਈ, ਜਾਣ ਦਿਓ।
ਇੱਥੇ ਅੜਦੀ ਹੈ ਬਾਈ ਉਹ ਤੀਜੇ ਕੋਲੇ ਅੜਦੀ ਹੈ ਕਿਤੇ।
ਕਾਸਟ ਲੱਗਦੀ ਐ।
ਆ ਤੀਜਾ ਨਹੀਂ ਜਗਾੜ ਆਹ।
ਨਹੀਂ, ਇਹ ਅੰਦਰ
ਚੱਕ ਲਈਏ ਹੁਣ, ਫੇਰ ਆ ਜੂਗੀ। ਮਾੜਾ ਜਿਹਾ ਚੱਕ ਲਈਏ ਹੁਣ। ਕਰ ਲਈਏ। ਗੱਲ ਹੀ ਕੋਈ ਨਹੀਂ, ਤਾਰ ਹਾਰਡ ਹੈ, ਚੱਕਣ ਦੀ ਇੱਥੇ ਵਿਚਾਲੇ ਅੜਦੀ ਤੀਜੇ।
ਢਲਾਲ ਤਾਂ ਢਾਲ ਤਾਂ ਹੋ ਜੂ ਇੱਧਰ ਨੂੰ। ਇਹਨੂੰ ਇੱਥੇ ਨੀਵਾਂ ਕਰ ਲਈਏ ਘੋੜੀ ਤੋਂ। ਮੋਨੇ ਨੂੰ ਫੋਨ ਕਰ ਲੈ, ਜਗਸੀਰ ਨੂੰ।
ਰਣਜੀਤ ਦਾ ਕੋਈ ਕੰਮ ਨਹੀਂਗਾ, ਬਸ ਨੇੜੇ ਆ ਕੰਮ।
ਇਹਨੇ ਕਨੈਕਸ਼ਨ ਕਰਨੇ ਆ ਬਾਈ ਥੱਲੇ। ਨਾ ਨਾ, ਇਹ ਆਪਾਂ ਇਹਨੂੰ ਉਹ ਕਰਾਂਗੇ ਨਾ, ਉੱਚਾ ਹੀ ਰੱਖਾਂਗੇ ਥੱਲੋਂ ਦਾ ਆ, ਤਾਂ ਹੀ ਢਿੱਲੇ ਡਬਲ ਰੱਖਾਂਗੇ।
ਚੱਲ ਵਿਹਲਾ ਨੂੰ ਫੋਨ ਕਰ ਲਈ ਓਏ ਮੋਨੇ।
ਕੌਣ ਦੱਸ ਫਿਰ? ਮੇਰਾ ਤਾਂ ਨਹੀਂ, ਉਹ ਤਾਂ ਮੈਂ ਆਖਣਾ ਫਿਰ ਵੀ ਵਧੀਆ।
ਵਿਹਲਾ ਉਹ ਕਰ ਲਈ।
ਵਿਹਲਾ ਤਾਂ ਹੁਣ ਉੱਧਰ ਚੱਲਦੇ ਆ, ਉਹ ਚਿੜੀ ਬੱਲੇ ਦਾ ਮੈਚ ਚੱਲੀ ਜਾਂਦਾ ਉੱਥੇ। ਪਹੁੰਚ ਫਿਰ ਉਹ ਜਗਦੇਵ ਦੀ ਦੁਕਾਨ ਦੇ ਬਾਹਰ।
ਕਿਉਂ ਤਾਂ ਇਹਦੇ ਨਾਲ ਹੀ ਪਾਵਾਂਗੇ ਨਾ, ਇਹਦੇ ਨਾਲ ਹੀ
ਬਸ ਤੂੰ ਰੂਬੀ ਕੋਲ ਜਾ ਕੇ ਆ ਗਿਆ।
ਸਾਰੇ ਉੱਥੇ ਹੀ ਹੈ।
ਤਾਰ ਕੱਟ ਲੈ ਬਾਈ ਉਹਦੇ ਨਾਲ, ਤਾਰ ਕੱਟ ਲੈ ਉਹਦੇ ਨਾਲ। ਕਿੰਨੀ ਕੁ?
ਉੱਥੇ ਤਾਂ ਚੱਲ ਰਿਹਾ ਪ੍ਰੋਗਰਾਮ।
ਬਸ ਉਹਦੇ ਤੋਂ ਦੋ ਤਿੰਨ ਕੁ ਗਿੱਠਾਂ ਛੱਡਦੀ, ਬਾਕੀ ਕੱਟ ਲੈ। ਕਸੂ ਆ ਜੀ ਭਾਈ ਦੀ ਹੋ ਰਹੇ, ਜਿੰਨੀ ਵੀ ਆਏਗਾ ਉਨੀ ਛੇਤੀ ਜਾਊਗਾ, ਪੇਚ ਨਹੀਂ ਖਰਾਬ ਹੋ ਜਾਊਗਾ।
ਖੇਡਾਂ ਦੇ ਨਾਲ ਨਾਲ ਬੱਚਿਆਂ ਨੂੰ ਸ਼ਾਮ ਨੂੰ ਐਕਸਰਸਾਈਜ਼ਾਂ ਵੀ ਕਰਾਉਂਦਾ ਬਾਈ, ਤੇ ਇਹਦਾ ਉਪਰਾਲਾ ਵੀ ਬਹੁਤ ਵਧੀਆ, ਨੇਕ ਉਪਰਾਲਾ ਹੈ। ਬੱਚੇ ਸਾਡੇ ਐਕਸਰਸਾਈਜ਼ਾਂ ਕਰਦੇ ਆ, ਫਿਜ਼ੀਕਲੀ ਫਿੱਟ ਹੋ ਜਾਣਗੇ।
ਰੱਖਣੀਆਂ ਲੱਤਾਂ ਉੱਤੇ, ਮੋੜਨੀਆਂ ਨਹੀਂ।
ਲਓ ਵੀ ਝੋਟਿਆਂ ਨੇ ਲਾਈਟਾਂ ਵਾਲਾ ਕੰਮ ਕਰਤਾ ਓਕੇ।
ਮੱਖੀ ਲੱਗ ਜਾਣਾ, ਮੱਖੀ ਤਾਂ ਮਾਰਨ ਵਾਲੀ ਹੁੰਦੀ ਮੱਖੀ ਨੂੰ ਵੀ। ਪਿੱਛੇ ਤਾਰ ਕਿੱਥੇ?
ਲਓ ਵੀ ਲਾਈਟਾਂ ਮੁੰਡਿਆਂ ਨੇ ਲਾ ਤੀਆਂ ਉੱਪਰ ਪੋਲ ਦੇ।
ਤਾਰ ਨਾ ਸੈਂਟਰ ਸੈਂਟਰ ਵਿੱਚ ਸਾਲਾ ਵੱਜਣਾ ਚਾਹੀਦਾ ਸਿਰੇ।
ਇੱਕ ਮਿੰਟ, ਤਾਰ ਇੱਧਰ ਲਈ ਟਪਾ ਲਈਏ। ਖੜੋ ਜੀ, ਖੜੋ ਖੜੋ ਖੜੋ, ਇੱਕ ਮਿੰਟ, ਇੱਕ ਮਿੰਟ।
ਕੱਢਿਓ ਬਾਹਰ।
ਨਾ ਮੋਹਰੇ ਵੀ ਕਿਵੇਂ ਟੱਪੂਗੀ?
ਸੈਂਟਰ ਵਿੱਚ ਸਾਲਾ ਚਾਹੀਦਾ ਸਿਰੇ ਇੱਕ।
ਹਾਂ, ਗਲਤ ਹੋ ਗਿਆ ਕੰਮ।
ਨਹੀਂ, ਐ ਕਰੋ, ਉਹਦੇ ਤੇ ਥੋੜਾ ਕੱਟ ਮਾਰ ਲਈਏ ਇੱਕ ਸਾਈਡ ਤੋਂ। ਤਾਰਾਂ ਤਾਂ ਨੂੰ ਰੱਖੋ ਬਾਈ ਜੀ।
ਇਹਨਾਂ ਤੁਸੀਂ ਆਏ ਹੋ ਤਾਂ ਲੈ ਲਓ, ਉੱਥੇ ਚਾਬੀ ਪਈ ਆ।
ਪਲੇਟ ਭਰਦਾ ਆ ਇਧਰੋਂ।
ਤਾਰ ਤਾਂ ਚੱਕ ਲਓ, ਤਾਰ ਨਾ ਗਰਮ ਹੋ ਜੇ ਕਿਤੇ।
ਵੈਸੇ ਬੜੂਏ ਦੀ ਪਾ ਦੋ।
ਮਾਸਟਰ ਮੇਜਰ ਸਿੰਘ ਜੀ ਪੀਟੀਆਈ ਸਾਹਿਬ ਸਾਡੇ ਕੋਲੇ ਪਹੁੰਚ ਚੁੱਕੇ ਆ, ਥੋੜਾ ਲੇਟ ਹੋ ਗਏ ਪਰ ਸਮਾਂ ਕੱਢ ਲਿਆ ਫਿਰ ਵੀ।
ਵੰਗਾਰ ਕੱਢ ਕੇ ਆਏ।
ਅੱਛਾ, ਵੰਗਾਰ ਕੱਢ ਕੇ ਆਏ ਹੋ, ਠੀਕ ਹੈ ਜੀ, ਠੀਕ ਹੈ।
ਮੈਂ ਤਾਂ ਜਾਣ ਦਾ ਟਾਈਮ ਹੋ ਗਿਆ ਨਾ।
ਚਾਨਣ ਨਹੀਂ ਰੁਕਦਾ ਹੈ, ਰੁਕਦਾ ਬਈ ਰੁਕਦਾ ਹੈ। ਉੱਚੀਆਂ ਜਾ ਕੇ ਦੇਖੋ, ਮਾੜੀਆਂ ਮਾੜੀਆਂ ਹੋਣੀ।